ਠੀਕ ਹੈ ਜੀ।
ਹਾਂਜੀ,
ਆਹ ਕੀ ਚੀਜ਼
ਇਹ ਪਣਖ ਆ ਜੀ ਆਪਣੇ, ਜਿਹੜੇ ਝੋਲੇ ਬੁਣਨ ਵਾਸਤੇ ਪਣਖ ਹੁੰਦੀ ਹੈ ਜੀ ਇਹ।
ਠੀਕ ਹੈ, ਝੋਲੇ ਬੁਣਨ ਵਾਸਤੇ
ਹਾਂਜੀ, ਦਰਿਆ 'ਚ ਝੋਲੇ ਹੁੰਦੇ ਸੀ, ਉਹ ਬੁਣ ਦਿੰਦੇ ਆ ਨਾਲ।
ਪਣਖ।
ਹਾਂ, ਪਣਖ ਕਹਿੰਦੇ, ਪਣਖ ਕਹਿੰਦੇ ਨੇ ਜੀ ਇਹਨੂੰ।
ਬਾਕੀ ਆ ਬਾਲਟੀਆਂ, ਇਹ ਅੱਡ ਅੱਡ ਸਿਸਟਮ ਹੈ ਜੀ।
ਹਾਂਜੀ, ਇਹ ਪਿੱਤਲ ਦੇ ਸਾਰੇ ਭਾਂਡੇ ਨੇ ਜੀ ਆਪਣੇ,
ਲਵੇ ਦਾ ਗੱਲ ਹੈ ਜੀ।
ਜਿਵੇਂ ਕਮੰਡਲ ਹੁੰਦੇ ਸੀ ਜੀ ਆਪਣੇ, ਇਹ ਚਾਹ ਪਾਣੀ ਪਾਉਣ ਵਾਸਤੇ ਹੁੰਦੇ ਸੀ ਇਹ ਆਪਣੇ ਜੀ।
ਹਾਂਜੀ
ਜਿਵੇਂ ਆਹ ਗੜਬੇ ਹੁੰਦੇ ਸੀ ਪਹਿਲਾਂ ਜੀ, ਇਹ ਪਿੱਤਲ ਦੇ ਗੜਬੇ ਹੁੰਦੇ ਸੀ, ਇੱਥੇ ਫੜਨ ਵਾਸਤੇ ਕੁੰਡਾ ਲੱਗਿਆ ਇਹਦਾ ਇੱਕ।
ਹਾਂਜੀ, ਠੀਕ ਹੈ ਜੀ।
ਹਾਂਜੀ, ਬਾਕੀ ਆਹ ਛੰਨੇ ਹੁੰਦੇ ਸੀ ਕਾਂਸੀ ਦੇ ਜੀ ਆਪਣੇ, ਇਹ ਛੰਨੇ ਹੁੰਦੇ ਸੀ ਪਹਿਲਾਂ ਕਾਂਸੀ ਦੇ, ਇਹਦੇ ਵਿੱਚ ਖਾਂਦੇ ਪੀਂਦੇ ਸੀ ਆਪਣੇ।
ਹਾਂ, ਜਿਵੇਂ ਛ ਜਿਵੇਂ ਲੱਸੀ ਲੱਛੀ ਦਾ ਛੰਨਾ ਭਰ ਕੇ ਦੇਤਾ ਮੱਖਣ ਦਾ, ਉਹ ਚੀਜ਼ ਹੈ।
ਹਾਂਜੀ ਹਾਂ, ਇਹਦਾ ਬਿਲਕੁਲ ਜੀ ਬਿਲਕੁਲ।
ਠੀਕ ਹੈ।
ਇਹ ਕੋਲੇ ਵਾਲੀ ਪ੍ਰੈਸ ਆ ਗਈ ਜੀ, ਇਹ 'ਚ ਕੋਲੇ ਪੈਂਦੇ ਸੀ, ਇੱਥੇ ਧੂੰਆਂ ਨਿਕਲਦਾ ਹੁੰਦਾ ਸੀ ਆਪਣੇ ਜੀ।
ਕੋਲਿਆਂ ਵਾਲੀ ਪ੍ਰੈਸ। ਠੀਕ ਹੈ।
ਹਾਂਜੀ,
ਆਹ ਕੀ ਚੀਜ਼ ਹੈ ਜੀ?
ਇਹ ਅੱਗੇ ਜਿਹੜੇ ਪਿੱਤਲ ਦੇ ਭਾਂਡੇ ਹੁੰਦੇ ਸੀ, ਉਹਨਾਂ ਨੂੰ ਕਲੀ ਕਰਨ ਵਾਸਤੇ ਇਹ ਭੱਠੀ ਹੁੰਦੀ ਸੀ ਉਹਨਾਂ ਕੋਲ।
ਹਾਂਜੀ, ਅੱਛਾ, ਜਿਵੇਂ ਉਹ ਆਉਂਦਾ ਹੈ ਭਾਂਡੇ ਕਲੀ ਕਰਾ ਲਓ।
ਹਾਂਜੀ ਹਾਂ, ਜਿਹੜੇ ਭਾਂ
ਅੱਛਾ ਜੀ, ਦੁਬਾਰਾ ਤੋਂ ਦੱਸਿਓ ਕੀ ਚੀਜ਼ ਹੈ?
ਹਾਂਜੀ, ਇਹ ਭੱਠੀ ਹੈ ਜੀ, ਇਹ ਜਿਹੜੇ ਭਾਂਡੇ ਕਲੀ ਕਰਨ ਵਾਲੇ ਹੁੰਦੇ ਸੀ ਉਹਨਾਂ ਕੋਲ ਹੁੰਦੀ ਸੀ ਇਹ।
ਠੀਕ ਹੈ ਜੀ।
ਹਾਂਜੀ, ਇਹਦੇ ਭਾਂਡਾ ਗਰਮ ਕਰ ਦਿੰਦੀ ਰੱਖ ਕੇ, ਗਰਮ ਕਰਦੇ ਸੀ ਇਹ।
ਅੱਛਾ, ਠੀਕ ਹੈ ਜੀ। ਅੱਛਾ, ਗਰਮ ਕਰ ਦਿੰਦੇ। ਠੀਕ ਹੈ ਜੀ।
ਇਹ ਨਾਲ ਆ ਜੀ, ਜਿਹੜੇ ਖ ਅੱਗੇ ਨੇ ਖੱਡੀ ਬੁਣਦੇ ਹੁੰਦੇ ਸੀ, ਖੇਸ ਖੂਸ ਉਹਨਾਂ ਕੋਲ ਹੁੰਦੀ ਸੀ ਨਾਲ, ਇਹ ਖੱਡੀ ਦਾ ਕੰਮ ਕਰਦੇ ਸੀ ਜਿਹੜਾ ਇਹ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਆਹ ਮਧਾਣੀ ਆ ਗਈ ਜੀ।
ਇਹ ਮਧਾਣੀ ਆ ਗਈ ਜੀ, ਦੁੱਧ ਰਿੜਕਣ ਵਾਸਤੇ ਹੁੰਦੀ ਸੀ ਇਹ। ਹਾਂਜੀ, ਆਹ ਮੂਹਰੇ ਨੇ ਜੀ ਥੱਲੇ ਬੈਠਣ ਵਾਸਤੇ, ਥੱਲੇ ਬਹਿੰਦੇ ਹੁੰਦੇ ਸੀ ਅੱਗੇ, ਇਹ ਥੱਲੇ ਰੱਖ ਕੇ ਫਿਰ ਬਹਿੰਦੇ ਸੀ।
ਠੀਕ ਹੈ ਜੀ।
ਆਹ ਫੁਲਕਾਰੀ ਆ ਗਈ ਜੀ, ਫੁਲਕਾਰੀ ਆ ਇਹ।
ਅੱਡਾ ਨਾਲਿਆਂ ਅੱਡਾ ਆ ਗਿਆ ਜੀ।
ਹਾਂਜੀ, ਨਾਲੇ ਬੁਣਨਾ ਅੱਡਾ ਜੀ ਇਹ। ਹਾਂਜੀ।
ਚਰਖਾ ਹੋ ਗਿਆ। ਜਿਹੜੀਆਂ ਤੁਸੀਂ ਚੀਜ਼ਾਂ ਅੱਜ ਸਾਂਭ ਰੱਖੀਆਂ ਨੇ, ਪੁਰਾਤਨ ਚੀਜ਼ਾਂ ਜਿਹੜੀਆਂ ਆਪਣੀਆਂ ਅਲੋਪ ਹੋ ਗਈਆਂ ਪੰਜਾਬ ਦੇ ਵਿੱਚੋਂ, ਕਿਉਂਕਿ ਜਿਹਦੇ ਕਦੇ ਸਪੀਕਰ ਲੱਗਦਾ ਸੀ, ਕੋਠਿਆਂ ਤੇ ਸਪੀਕਰ ਲਾ ਕੇ ਵਿਆਹ ਹੁੰਦੇ ਸੀ, ਜਾਂ ਆਹ ਚੀਜ਼ਾਂ, ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਸਾਂਭਦਿਆਂ ਨੂੰ, ਕਦੋਂ ਸ਼ੌਂਕ ਪਿਆ ਇਹ?
ਹਾਂਜੀ। ਹਾਂਜੀ ਹਾਂ ਹਾਂਜੀ, ਮੈਨੂੰ ਅੱਜ ਤੋਂ ਪੱਚੀ ਸਾਲ ਪਹਿਲਾਂ ਪਿਆ ਸੀ ਜੀ ਆਪਣੇ, ਪੱਚੀ ਸਾਲ ਹੋ ਗਏ ਜੀ ਮੈਨੂੰ ਇਹ ਸ਼ੌਂਕ ਪਏ ਨੂੰ।
ਠੀਕ ਹੈ।
ਹਾਂਜੀ
ਤੇ ਜਦੋਂ ਤੁਸੀਂ ਸਾਂਭਣ ਲੱਗੇ ਪੱਚੀ ਸਾਲ ਪਹਿਲਾਂ, ਜੇ ਅੱਜ ਗੱਲ ਕਰੀਏ ਦੋ ਹਜ਼ਾਰ ਪੱਚੀ ਚੱਲਦਾ ਤਾਂ ਦੋ ਹਜ਼ਾਰ ਦੀ ਗੱਲ ਕਰੀਏ, ਤੇ ਕਦੋਂ ਪਰਿਵਾਰ ਨਹੀਂ ਗੁੱਸੇ ਹੋਇਆ ਕਦੇ ਜਦੋਂ ਵੀ ਕੀ ਤੋਂ?
ਹਾਂਜੀ। ਪਰਿਵਾਰ ਹਾਂਜੀ, ਪਹਿਲਾਂ ਪਹਿਲਾਂ ਤਾਂ ਬਹੁਤ ਹੁੰਦੇ ਸੀ ਵੀ ਕੀ ਕਬਾੜ ਇਕੱਠਾ ਕਰਕੇ ਦਿੰਦਾ।
ਠੀਕ ਹੈ।
ਹਾਂਜੀ, ਯਾਨੀ ਹੁਣ ਇਹ ਸਾਰੇ ਪਰਿਵਾਰ ਨੂੰ ਸ਼ੌਂਕ ਹੈ ਜੀ ਆਪਣੇ, ਉਹ ਵੀ ਚੀਜ਼ਾਂ ਬਾਹਰੋਂ ਲੈ ਕੇ ਆਉਂਦੇ ਜੇ ਕੋਈ ਮਿਲਦੀ ਆ ਉਹਨਾਂ ਨੂੰ।
ਅੱਛਾ, ਠੀਕ ਹੈ, ਜੋ ਬਾਹਰੇ ਮਿਲਦੀ ਹੈ ਲੈ ਕੇ ਆਉਂਦੇ ਨੇ।
ਹਾਂਜੀ ਹਾਂਜੀ, ਲੈ ਕੇ ਆਉਂਦੇ ਨੇ ਜੀ।
ਠੀਕ ਹੈ। ਤੇ ਕਿਸ ਤਰ੍ਹਾਂ ਫਿਰ ਅੱਗੇ ਬੱਚੇ ਸਾਂਭ ਕੇ ਰੱਖਦੇ ਨੇ ਹੁਣ?
ਹਾਂਜੀ, ਬੱਚਿਆਂ ਨੂੰ ਵੀ ਕਿਹਾ ਹੈ ਵੀ ਅੱਗੇ ਸਾਂਭਿਓ, ਵੀ ਸਾਡੇ ਤੋਂ ਬਾਅਦ ਤੁਸੀਂ ਸਾਂਭਣਾ ਫਿਰ ਸਮਾਨ ਆਪਣੇ, ਯਾਨੀ ਉਹਨਾਂ ਨੂੰ ਵੀ ਹੈਗਾ ਸ਼ੌਂਕ ਜੀ ਆਪਣੇ।
ਠੀਕ ਹੈ। ਠੀਕ ਹੈ, ਉਹਨਾਂ ਨੂੰ ਵੀ ਸ਼ੌਂਕ ਹੈਗਾ।
ਹੈਗਾ ਜੀ। ਹਾਂਜੀ
ਠੀਕ ਹੈ, ਠੀਕ ਹੈ। ਤੇ ਕ- ਕਈ ਵਾਰ ਐਸਾ ਮਤਲਬ ਕੋਈ ਬੰਦਾ ਆ ਜਾਂਦਾ ਜਿਹਨੂੰ ਕੋਈ ਚੀਜ਼ ਸੋਹਣੀ ਲੱਗੇ, ਉਹ ਕਹਿ ਦਿੰਦਾ ਹੋਵੇ ਵੀ ਬਾਈ ਜੀ ਸਾਨੂੰ ਚਾਹੀਦੀ ਹੈ, ਵੇਚ ਦਿਓ, ਫਿਰ ਉਸ ਤਰ੍ਹਾਂ ਦਾ ਕੁਛ ਹੈ?
ਹਾਂਜੀ, ਬਹੁਤ ਕਹਿੰਦੇ ਨੇ ਯਾਨੀ ਪਰ ਮੈਂ ਵੇਚਦਾ ਨਹੀਂ, ਆਪਣੇ ਸ਼ੌਂਕ ਵਾਸਤੇ ਰੱਖੀਆਂ ਨੇ ਜੀ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਾਂ ਦਿਖਾ ਸਕੀਏ ਚੀਜ਼ਾਂ।
ਅੱਛਾ, ਸ਼ੌਂਕ ਵਾਸਤੇ ਰੱਖਿਆ ਹੋਇਆ, ਪੀੜ੍ਹੀਆਂ ਨੂੰ ਦਿਖਾ ਸਕੀਏ।
ਹਾਂਜੀ
ਠੀਕ ਹੈ। ਇਹਦਾ ਜੇ ਕੋਈ ਜਿਵੇਂ ਹੁਣ ਅੱਜ ਆਪਾਂ ਉਰੇ ਵੀ ਖੜੇ ਆ, ਜੇ ਕੋਈ ਕਹੇ ਕਹਿ ਦੇ ਵੀ ਆ ਮੈਨੂੰ ਪਸੰਦ ਆ ਗਿਆ, ਰੇਡੀਓ ਪਸੰਦ ਆ ਗਿਆ, ਤਾਂ ਇਹਦਾ ਮੁੱਲ ਕੋਈ ਨਹੀਂ?
ਹਾਂਜੀ, ਮੁੱਲ ਇਹਨਾਂ ਦੀ ਚੀਜ਼ਾਂ ਤਾਂ ਕੋਈ ਨਹੀਂ ਗਾ ਜੀ, ਕਿਉਂਕਿ ਹੁਣ ਮਿਲਦੀਆਂ ਨਹੀਂ ਚੀਜ਼ਾਂ ਇਹ ਆਪਣੇ, ਮਿਲਦੇ ਸਾਂਭੇ।
ਠੀਕ ਹੈ, ਮਿਲਦੀਆਂ ਨਹੀਂ, ਸਾਂਭੀਆਂ ਹੋਈਆਂ ਸ਼ੌਂਕ।
ਹਾਂਜੀ, ਸ਼ੌਂਕ ਲਈ ਸਾਂਭੀਆਂ।
ਅੱਛਾ, ਤੁਹਾਡਾ ਮੇਨ ਕਿੱਥੇ ਦੇ ਰਹਿਣ ਵਾਲੇ ਹੋ?
ਮੇਰਾ ਸਮਰਾਲੇ ਕੋਲ ਪਿੰਡ ਹੈ ਜੀ, ਦਬਾਲਾ ਪਿੰਡ।
ਦਵਾਲਾ, ਠੀਕ ਹੈ। ਇੱਕ ਮ- ਅੱਛਾ, ਜਸਵਿੰਦਰ ਸਿੰਘ, ਤਵਿੰਦਰ ਸਿੰਘ ਬੜਾ, ਠੀਕ ਹੈ, ਠੀਕ।
ਹਾਂਜੀ, ਤਸ ਤਸਵਿੰਦਰ ਸਿੰਘ ਨਾਂ ਹੈ ਜੀ ਮੇਰਾ। ਹਾਂਜੀ, ਤਸਵਿੰਦਰ ਸਿੰਘ ਬੜੈਚ ਜੀ। ਹਾਂਜੀ,
ਸ਼ੌਂਕ ਅਵੱਲੇ, ਪੁਰਾਤਨ ਸਿੱਕੇ, ਪੁਰਾਤਨ ਭਾਂਡੇ, ਸੰਦ ਖਿਡੌਣੇ, ਪਹਿਰਾਵੇ ਤੇ ਬਾਈ ਤਵਿੰਦਰ ਸਿੰਘ ਬੜੈਚ, ਪਿੰਡ ਸਮਰਾਲੇ ਦੇ ਨਾਂ, ਸਮਰਾਲੇ ਦੇ ਕੋਲ ਪਿੰਡ ਦੇਵਾਲਾ। ਬਾਈ ਨਾਲ ਤੁਹਾਡੀ ਗੱਲਬਾਤ ਵੀ ਕਰਾਵਾਂਗੇ ਸਾਰੀ ਤੇ ਜਾਣਕਾਰੀ ਦਵਾਵਾਂਗੇ ਵੀ ਕੀ ਕੀ ਅ, ਚੀਜ਼ਾਂ ਪਈਆਂ ਨੇ ਪੁਰਾਤਨ। ਚੀਜ਼ ਹੈ ਜੀ ਇਹ?
ਇਹ ਗ੍ਰਾਮੋਫੋਨ ਆ ਜੀ ਆਪਣੇ।
ਓਕੇ,
ਹਾਂਜੀ, ਇਹਦੇ ਪੱਥਰ ਦੇ ਰਿਕਾਰਡ ਚੱਲਦੇ ਹੁੰਦੇ ਜੀ ਇਹ।
ਅੱਛਾ, ਕਿੰਨੇ ਸਾਲ ਪੁਰਾਣਾ ਜੀ?
ਹਾਂਜੀ ਹਾਂ, ਇਹ ਹੈਗਾ ਸੱਤਰ ਅੱਸੀ ਸਾਲ ਪੁਰਾਣਾ ਜੀ, ਸੱਤਰ ਅੱਸੀ ਸਾਲ ਪੁਰਾਣਾ ਜੀ, ਸਭ ਤੋਂ ਪਹਿਲਾਂ ਚੱਲਿਆ ਜੀ ਇਹ।
ਸੱਤਰ ਅੱਸੀ ਸਾਲ ਪੁਰਾਣਾ, ਠੀਕ ਹੈ ਜੀ। ਤੇ ਉਹ ਭਲਾ ਪੱਥਰ ਆਈ ਕੈਸਟ ਕਹਿ ਦਿੰਦੇ ਆ ਇਹਨਾਂ ਨੂੰ।
ਹਾਂਜੀ ਹਾਂ, ਬਿਲਕੁਲ ਜੀ।
ਠੀਕ ਹੈ, ਇਹ ਆ, ਅੱਗੇ ਆ ਜਾਓ ਜੀ।
ਹਾਂਜੀ, ਇਹ ਸਪੀਕਰ ਆ ਗਿਆ ਜੀ, ਅੱਗੇ ਵਿਆਹ ਸ਼ਾਦੀ ਨੂੰ ਇਹ ਲੱਗਦਾ ਹੁੰਦੇ ਸਪੀਕਰ ਜੀ ਆਪਣੇ।
ਸਪੀਕਰ ਲੱਗਦੇ ਹੁੰਦੇ ਸੀ, ਠੀਕ ਹੈ ਜੀ,
ਹਾਂਜੀ, ਅੱਗੇ ਆ ਗਿਆ ਜੀ ਆਪਣੇ ਰੂੰ ਵੇਲਣਾ ਜੀ ਇਹ।
ਠੀਕ ਹੈ।
ਹਾਂਜੀ, ਤੇ ਇਹਨਾਂ ਬੜੇਵੇਂ ਤੇ ਰੂੰ ਅਲੱਗ ਕਰ ਦਿੰਦੇ ਸੀ ਇਹਨਾਂ।
ਇਹ ਰੂੰ ਤੇ ਬੜੇਵੇਂ ਅਲੱਗ ਕਰਦੇ ਹੁੰਦੇ ਸੀ, ਠੀਕ ਹੈ ਜੀ, ਠੀਕ ਹੈ ਜੀ, ਆ ਜਾਓ।
ਹਾਂਜੀ ਹਾਂਜੀ, ਇਹ ਪੁਰਾਣੀ ਮਸ਼ੀਨ ਆ ਜੀ। ਹਾਂਜੀ, ਇਹ ਆ ਗਏ ਘੋੜੇ ਦੀ ਕਾਠੀ ਜੀ ਆਪਣੇ, ਘੋੜੇ ਦੀ ਕਾਠੀ ਪਾਉਂਦੇ ਹੁੰਦੇ ਸੀ ਇਹ। ਹਾਂਜੀ, ਇਹ ਰੇਡੀਓ ਆ ਗਈ ਟਿਊਬਾਂ ਵਾਲੇ, ਟਿਊਬਾਂ ਵਾਲੇ ਸਭ ਤੋਂ ਪਹਿਲਾਂ ਇਹ ਰੇਡੀਓ ਚੱਲੇ ਸੀ ਟਿਊਬਾਂ ਵਾਲੇ।
ਠੀਕ ਹੈ। ਟਿਊਬਾਂ ਵਾਲੇ, ਠੀਕ ਹੈ ਜੀ। ਕਿੰਨੇ ਸਾਲ ਪੁਰਾਣਾ ਹੋ ਗਿਆ ਜੀ ਇਹ ਰੇਡੀਓ?
ਇਹ ਵੀ ਹੋਊਗਾ ਜੀ ਪੰਜਾਹ ਸੱਠ ਸਾਲ ਪੁਰਾਣਾ ਜੀ।
ਪੰਜਾਹ ਸੱਠ ਸਾਲ।
ਹਾਂਜੀ,
ਇਹ ਤਾਂ ਪੁਰਾਤ ਹੈ ਜੀ, ਪਿੱਤਲ ਦੀ ਪਰਾਤ,
ਇਹ ਪਿੱਤਲ ਦੀਆਂ ਪਰਾਤਾਂ ਜੀ। ਹਾਂਜੀ, ਪਹਿਲਾਂ ਪ- ਪਿੱਤਲ ਦੇ ਭਾਂਡੇ ਹੁੰਦੇ ਸੀ ਆਪਣੇ ਜੀ।
ਠੀਕ ਹੈ।
ਹਾਂਜੀ, ਬਾਕੀ ਆਹ ਜਿਹੜਾ ਮੈਂ ਟਿਊਬਾਂ ਦਾ ਰੇਡੀਓ ਦਿਖਾਇਆ ਤੁਹਾਨੂੰ, ਇਹ ਉਹਦਾ ਲਾਇਸੈਂਸ ਆ ਜੀ ਇਹ।
ਤੇ ਹਾਂਜੀ ਹਾਂਜੀ, ਅੱਛਾ
ਹਾਂਜੀ, ਲਾਇਸੈਂਸ ਬਣਦਾ ਸੀ ਤਾਂ ਚੱਲਦਾ ਸੀ ਫਿਰ ਇਹ ਬਣਾਉਣਾ।
ਅੱਛਾ, ਇਹ ਲਾਇਸੈਂਸ ਬਣ ਕੇ
ਹਾਂਜੀ, ਸਰਕਾਰ ਵੱਲੋਂ ਇਸ ਲਾਇਸੈਂਸ ਬਣਾਇਆ ਜਾਂਦਾ ਸੀ।
ਤੁਸੀਂ ਦੋਸਤੋ ਦੇਖ ਸਕਦੇ ਹੋ ਵੀ ਲਾਇਸੈਂਸ ਬਣਦਾ ਸੀ ਸਰਕਾਰ ਵੱਲੋਂ, ਫਿਰ ਇਹ ਚੱਲਦਾ ਸੀ।
ਹਾਂਜੀ, ਨਹੀਂ ਗੈਰ ਕਾਨੂੰਨੀ ਹੁੰਦਾ ਜੀ ਆਪਣੇ।
ਅੱਛਾ, ਗੈਰ ਕਾਨੂੰਨੀ ਮੰਨਿਆ ਜਾਂਦਾ ਸੀ ਰੇਡੀਓ।
ਹਾਂਜੀ ਹਾਂ, ਇਸੇ ਤਰ੍ਹਾਂ ਜੀ ਸਾਈਕਲ ਦਾ ਲਾਇਸੈਂਸ ਆ।
ਅੱਛਾ, ਸਾਈਕਲ,
ਹਾਂਜੀ, ਸਾਈਕਲ ਦਾ ਵੀ ਲਾਇਸੈਂਸ ਬਣਾਉਣਾ ਪੈਂਦਾ ਜੀ।
ਅੱਛਾ, ਤੇ ਅੱਛਾ, ਇੱਕ ਮਿੰਟ, ਇੱਕ ਮਿੰਟ ਸਰ, ਇਹ ਕਿੰਨੇ, ਇਹ ਉੱਨੀ ਸੌ ਪੰਜਾਹ ਦਾ?
ਹਾਂਜੀ, ਨਹੀਂ ਫਿਰ ਪੁਲਿਸ ਵਾਲੇ ਚਲਾਨ ਕਰ ਦਿੰਦੇ ਸੀ ਆਪਣੇ ਜੀ, ਚਲਾਨ ਹੋ ਜਾਂਦਾ ਸੀ। ਹਾਂਜੀ
ਜੇ ਸਰ ਉੱਨੀ ਸੌ ਪੰਜਾਹ ਦੇ ਵਿੱਚ ਸਾਈਕਲ ਚਲਾਉਣਾ ਹੋਵੇ ਤਾਂ ਉੱਤੇ ਚੱਕ ਲਓ ਪਲੀਜ਼, ਤਾਂ
ਹਾਂਜੀ, ਇਹ ਕਰਨਾ ਪੈਂਦਾ, ਲਾਇਸੈਂਸ ਲੈਣਾ ਪੈਂਦਾ ਜੀ ਆਪਣੇ ਜੀ।
ਤਾਂ ਇਹਦਾ ਲਾਇਸੈਂਸ ਬਣਦਾ ਸੀ ਸਾਈਕਲ ਦਾ, ਓਕੇ, ਪੁਲਿਸ ਵਾਲੇ ਚਲਾਨ ਕਰ ਦਿੰਦੇ ਸੀ।
ਹਾਂਜੀ, ਲਾਇਸੈਂਸ ਬਣਦਾ ਜੀ, ਨਹੀਂ ਫਿਰ ਪੁਲਿਸ ਵਾਲਾ ਚਲਾਨ ਕਰ ਦਿੰਦਾ ਸੀ ਸਾਈਕਲ ਦਾ। ਹਾਂਜੀ
ਦੇਖੋ ਨਵੀਂ ਗੱਲ ਮਿਲੀ। ਠੀਕ ਹੈ ਜੀ।
ਹਾਂਜੀ, ਪਟਨਾ ਦੀ ਕੁੰਡੀ ਆ ਗਈ ਜੀ।
ਅੱਛਾ ਜੀ,
ਹਾਂਜੀ, ਜਿਹੜੀ ਆਪਾਂ ਕਣਕ ਦੀਆਂ ਭਰੀਆਂ ਬੰਨ੍ਹਦੇ ਸੀ, ਉਹ ਇਹਨਾਂ ਨਾਲ ਵੱਟ ਕੇ, ਰੱਸੀਆਂ ਵੱਟ ਕੇ ਉਹਦੇ ਨਾਲ ਬੰਨ੍ਹ ਦਿੰਦੇ ਸੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਇਹ ਪੁਰਾਤਨ ਸਿੱਕੇ ਲੱਗਦੇ ਨੇ ਜੀ ਰਿਆਸਤਾਂ ਦੇ।
ਹਾਂਜੀ, ਇਹ ਪੁਰਾਤਨ ਸਿੱਕੇ ਨੇ ਜੀ ਆਪਣੇ। ਹਾਂਜੀ, ਜਿਵੇਂ ਆਹ ਚਾਂਦੀ ਦਾ ਇੱਕ ਰੁਪਇਆ ਹੁੰਦਾ ਸੀ ਪਹਿਲਾਂ ਜੀ।
ਠੀਕ ਹੈ ਜੀ,
ਹਾਂਜੀ, ਇਹ ਅਠਿਆਨੀ ਹੈ ਜੀ।
ਅੱਛਾ।
ਹਾਂਜੀ, ਇਹ ਚਾਰ ਆਨੇ ਜੀ, ਚਵਾਨੀ ਪੱਚੀ ਪੈਸੇ ਕਹਿੰਦੇ ਆਪਾਂ ਜੀ, ਉਹ ਆ ਜੀ।
ਠੀਕ ਹੈ ਜੀ।
ਇਹ ਇੱਕ ਪੈਸਾ ਹੀ ਗਲੀ ਵਾਲਾ, ਗਲੀ ਵਾਲਾ ਪੈਸਾ ਜੀ, ਇੱਕ ਪੈਸਾ।
ਗਲੀ ਆਇਆ ਪੈਸਾ ਕਹਿੰਦੇ ਸੀ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ
ਅਲੱਗ-ਅਲੱਗ ਸਿੱਕੇ ਨੇ ਜੀ।
ਹਾਂਜੀ, ਅਲੱਗ ਅਲੱਗ।
ਅੱਛਾ ਅੱਛਾ, ਮੈਂ ਕਿਹਾ ਪੁਰਾ ਪੁਰਾਤਨ।
ਹਾਂਜੀ, ਇਹ ਆ ਗਈ ਜੰਡੀ ਜੀ ਆਪਣੇ, ਜਿਹਦਾ ਸੇਵੀਆਂ ਵੱਟਦੇ ਆਪਾਂ ਜੀ।
ਠੀਕ ਹੈ ਜੀ। ਹਾਂ ਇਸ ਠੀਕ ਹੈ ਜੀ।
ਇਹ ਹੱਥੀਂ ਬਣੀ ਹੈ ਜੀ ਸਾਰੀ ਜੰਡੀ, ਹੱਥ ਨਾਲ ਬਣਾਈ ਹੈ ਜੀ ਕਾਰੀਗਰ ਨੇ।
ਅੱਛਾ, ਹੱਥੀਂ ਬਣੀ ਹੈ। ਠੀਕ ਹੈ ਜੀ।
ਹਾਂਜੀ ਹਾਂ। ਇਹ ਆ ਗਈ ਜੀ ਲੈਂਪ ਨਾਲ।
ਅੱਛਾ, ਇਹ ਲੈਂਪ ਬੜਾ ਮੈਂ ਤਾਂ ਪਹਿਲੀ ਵਾਰ ਦੇਖਿਆ ਜੀ, ਕਿਹੜਾ ਮਤਲਬ?
ਹਾਂਜੀ ਹਾਂਜੀ, ਆਹ ਜਿਹੜੀ ਟੈਂ- ਟੈਂਕੀ ਆ, ਇਹ 'ਚ ਤੇਲ ਪੈਂਦਾ ਹੁੰਦਾ ਸੀ ਆਪਣੇ ਜੀ।
ਅੱਛਾ ਜੀ।
ਹਾਂ, ਮਿੱਟੀ ਦਾ ਤੇਲ ਪੈਂਦਾ ਸੀ ਇਹ 'ਚ।
ਦੋਸਤੋ, ਤੁਸੀਂ ਦੇਖ ਸਕਦੇ ਹੋ ਇੱਕ ਪੁਰਾਣਾ ਲੈਂਪ ਹੈ। ਕਿੰਨੇ ਸਾਲ ਪੁਰਾਣਾ ਉਹ ਭਾਜੀ ਇਹ?
ਇਹ ਵੀ ਅੱਸੀ ਨੱਬੇ ਸਾਲ ਘੱਟੋ ਘੱਟ ਜੀ।
ਅੱਸੀ ਨੱਬੇ ਸਾਲ ਘੱਟੋ ਘੱਟ।
ਹਾਂਜੀ,
ਠੀਕ ਹੈ।
ਇਹ ਅੱਗੇ ਅੱਗੇ ਛਾਲਣੇ ਜੀ ਆਹ।
ਹਾਂ, ਇਹ ਚਾਲ ਨਹੀਂ ਹੋ ਗਈ।
ਹਾਂਜੀ,
ਅੱਛਾ ਸਰ, ਆਹ ਕੀ ਚੀਜ਼ ਹੈ? ਅ, ਆਹ ਹਾਂ, ਅੱਛਾ ਜੀ।
ਇਹ ਹਮਾਮ ਆ ਜੀ, ਪਾਣੀ ਗਰਮ ਕਰਦੇ ਹੁੰਦੇ ਆ ਇਹਨਾਂ ਆਪਾਂ ਅੱਜ ਯਾਨੀ ਸੌ ਸਾਲ ਪਹਿਲਾਂ ਇਹਨਾਂ ਪਾਣੀ ਗਰਮ।
ਜੀ ਸਰ।
ਹਾਂਜੀ, ਇਹ ਹੈਗਾ
ਹਾਂਜੀ, ਠੀਕ ਹੈ ਜੀ।
ਇਹ ਹੈਗਾ ਜੀ ਹਮਾਮ ਆਪਣੇ। ਹਾਂਜੀ, ਇਹ ਅੱਸੀ ਨੱਬੇ ਸਾਲ ਪੁਰਾਣਾ ਜੀ ਇਹ।
ਅੱਸੀ ਨੱਬੇ ਸਾਲ, ਹੁਣ ਤਾਂ ਪੰਜਾਬ 'ਚ ਕਦੇ ਦੇਖਣ ਨੂੰ ਮਿਲਿਆ ਹੀ ਨਹੀਂ ਹੋਣਾ ਕਿਸੇ ਕੋਲ।
ਹਾਂਜੀ ਹਾਂਜੀ, ਬਿਲਕੁਲ।
ਇਹ ਚ- ਚੱਲਦਾ ਕਿਵੇਂ ਸੀ ਜੀ?
ਇੱਥੇ ਕੋ ਇੱਥੇ ਕੋਲੇ ਪੈਂਦੇ ਸੀ ਜੀ ਆਪਣੇ ਜੀ, ਸਾਈਡ 'ਤੇ ਪਾਣੀ ਪੈਂਦਾ ਸੀ।
ਅੱਛਾ, ਸਾਈਡ ਤੇ ਪਾਣੀ, ਗਰਮ ਪਾਣੀ ਪੀਣ ਨੂੰ।
ਹਾਂਜੀ, ਇੱਥੇ ਥੱਲੇ ਨਿਕਲਦਾ ਸੀ ਟੂਟੀ ਥਾਈਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇਹ ਆਪਣੇ ਖਰਲ ਆ ਗਈ ਜੀ ਅੱਗੇ।
ਖਰਲ।
ਹਾਂਜੀ, ਇਹਨਾਂ ਸੁਰਮਾ ਵਗੈਰਾ ਰਗੜਦੇ ਹੁੰਦੇ ਸੀ, ਸੁਰਮਾ ਦਾ।
ਅੱਛਾ, ਸੁਰਮਾ ਦਾ ਨਹੀਂ ਕਹਿ ਦਈਏ, ਸੁਰਮਾ ਰਗੜਦਾ।
ਹਾਂਜੀ ਬਿਲਕੁਲ।
ਠੀਕ ਹੈ ਜੀ।
ਇਹ ਖੂਹ ਦੇ ਟਿੰਡਾਂ ਨੇ ਜੀ ਆਪਣੇ।
ਖੂਹ ਦੀਆਂ ਟਿੰਡਾਂ।
ਹਾਂਜੀ, ਪਹਿਲੇ ਸਮੇਂ 'ਚ ਪਾਣੀ ਕੱਢਿਆ ਜਾਂਦਾ ਖੂਹ 'ਚੋਂ, ਇਹ ਟਿੰਡਾਂ ਰਾਹੀਂ ਕੱਢਿਆ ਜਾਂਦਾ ਸੀ।
ਠੀਕ ਹੈ ਜੀ। ਇਹ ਵੀ ਕਾਫੀ, ਠੀਕ ਹੈ ਜੀ, ਠੀਕ ਹੈ, ਇਹ ਵੀ ਕਾਫੀ ਪੁਰਾਣੀ ਲੱਗਦੀ ਹੈ।
ਹਾਂਜੀ, ਇਹ ਡੋਲ ਆ ਜੀ, ਇਹ ਵੀ ਖੂਹ 'ਚੋਂ ਪਾਣੀ ਕੱਢਣ ਵਾਸਤੇ ਹੁੰਦਾ ਸੀ।
ਡੋਲ, ਖੂਹ ਦੇ ਵਿੱਚੋਂ ਪਾਣੀ ਕੱਢ।
ਹਾਂਜੀ, ਜਿੰਨਾ ਕੁ ਪਾਣੀ ਪੀਣਾ ਹੁੰਦਾ ਸੀ ਉਨਾ ਕੁ ਪਾਣੀ ਕੱਢ ਲੈਂਦੇ ਸੀ।
ਠੀਕ ਹੈ ਜੀ।
ਹਾਂਜੀ, ਖੂਹ ਦਾ ਡੋਲ ਆ ਜੀ ਆਪਣੇ। ਜੇ ਇਹ ਡੋਲ ਗਿਰ ਪੈਂਦਾ ਸੀ ਖੂਹ 'ਚ ਖੁੱਲ੍ਹ ਕੇ, ਫਿਰ ਇਹ ਕੁੰਡੀਆਂ ਨਾਲ ਕੱਢਿਆ ਜਾਂਦਾ ਸੀ।
ਹਾਂਜੀ, ਆਹ ਕੁੰਡੀਆਂ ਨਾਲ।
ਇਹ ਕੁੰਡੀਆਂ ਨੇ ਜੀ।
ਠੀਕ ਹੈ, ਠੀਕ ਹੈ ਸਰ।
ਹਾਂਜੀ
ਇੱਕ ਤੁਹਾਡੇ ਕੋਲ ਬੱਟੇ ਪਏ ਨੇ, ਆਹ ਬੱਟੇ ਤਾਂ ਮੈਂ ਵੀ ਦੇਖੇ ਨੇ ਮੇਰੀ ਉਮਰ 'ਚ ਜਦੋਂ ਮੈਂ ਬਚਪਨ 'ਚ ਸੀ, ਪਰ ਆਹ ਚੀਜ਼ ਨਹੀਂ ਮੈਂ ਦੇਖੀ ਅਸੀਂ ਕਦੇ।
ਹਾਂਜੀ
ਇਹਦੇ ਬਾਰੇ ਦੱਸੋ ਕਿ ਇਹ ਕੀ ਚੀਜ਼ ਹੈ?
ਹਾਂਜੀ, ਇਹ ਸੇਰ ਵਾਲੇ ਵੱਟੇ, ਕੱਚੇ ਸੇਰ ਹੁੰਦੇ ਨੇ ਇਹ ਜੀ।
ਹਾਂ, ਅੱਛਾ ਜੀ।
ਹਾਂਜੀ, ਜਿਵੇਂ ਆਹ ਪੰਜ ਸੇਰ ਦਾ ਜੀ,
ਪੰਜ ਸ਼ੇਰ ਨੂੰ ਕਿੰਨੇ ਕਿਲੋ ਚ ਕਹਿ ਦਈਏ? ਪੰਜ।
ਜਾਣੀ ਪੰਜ ਕਿੱਲੋ ਥੋੜ੍ਹਾ ਪਾਈਆ ਘੱਟ ਹੁੰਦਾ ਜੀ।
ਅੱਛਾ, ਪਾਈਆ ਪੰਜ ਕਿਲੋ ਤੋਂ।
ਹਾਂ ਹਾਂਜੀ, ਪਾਈਆ ਘੱਟ ਹੁੰਦਾ ਜੀ।
ਠੀਕ ਹੈ, ਠੀਕ ਹੈ।
ਜਿਵੇਂ ਇਹ ਦੋ ਸੇਰ ਆ ਜੀ, ਫਿਰ ਪੱਕੇ ਸੇਰ ਚੱਲ ਪਏ ਜੀ ਇਹ ਇਹ ਪੱਕੇ ਸੇਰ ਨਹੀਂ ਜੀ ਆਉਣਾ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇਹ ਆ ਗਏ ਸਾਗ ਸਾਗ ਚੀਰਨ ਵਾਲੀ ਦਾਤੀਆਂ ਜੀ।
ਹਾਂਜੀ ਹਾਂਜੀ,
ਇਹ ਸਾਗ ਚੀਰਨ ਦੀ ਦਾਤੀ ਆ ਜੀ ਆਪਣੇ, ਸਾਗ ਚੀਰਦੇ ਹੁੰਦੇ ਆ ਇਹਨਾਂ ਆਪਣੇ।
ਠੀਕ ਹੈ ਜੀ, ਠੀਕ ਹੈ ਭਾਜੀ।
ਹਾਂਜੀ ਹਾਂ। ਇਹ ਇੰਨੂ ਆ ਜੀ, ਘੜੇ ਚੱਕਣ ਵਾਸਤੇ ਸਿਰ 'ਤੇ ਰੱਖਿਆ ਜਾਂਦਾ ਜੀ ਆਪਣੇ।
ਹਾਂ, ਠੀਕ ਹੈ ਜੀ, ਠੀਕ ਹੈ।
ਹਾਂਜੀ
ਟੋਕਰੀ ਵੀ ਵਾਹਵਾ ਪੁਰਾਣੀ ਲੱਗਦੀ ਹੈ ਜੀ ਸਾਨੂੰ ਤਾਂ।
ਹਾਂਜੀ, ਇਹ ਜਿਹੜਾ ਬਾਹਰ ਜਾਂਦੇ ਸੀ ਆਪਣੇ, ਕੱਪੜੇ ਵਗੈਰਾ ਇਹ 'ਚ ਪਾ ਕੇ ਲੈ ਕੇ ਜਾਂਦੇ ਸੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਇਹ ਅਟੇਰਨ ਆ ਗਿਆ ਜੀ, ਅਟੇਰਨ ਆ ਜੀ ਇਹ।
ਕੀ ਚੀਜ਼ ਹੈ ਜੀ?
ਸੂਤ ਇਹਦੇ ਆਪਣੇ ਅਟੇਰਦੇ ਹੁੰਦੇ ਸੀ, ਜਿਹੜਾ ਸੂਤ ਹੁੰਦਾ ਸੀ ਇਹਦੇ ਉੱਪਰ ਲਪੇਟਦੇ ਹੁੰਦੇ ਸੀ।
ਹਾਂਜੀ ਹਾਂਜੀ, ਓਕੇ।
ਹਾਂਜੀ, ਇਹ ਅੱਗੇ ਘੋੜੇ ਦਾ ਟੱਲ ਆ ਗਿਆ ਜੀ।
ਅੱਛਾ।
ਘੋੜਿਆਂ ਦੇ ਪਾਏ ਜਾਂਦੇ ਸੀ ਇਹ ਟੱਲ ਜੀ।
ਓਕੇ।
ਹਾਂਜੀ।
ਆਹ ਫੋਨ ਆ ਗਿਆ ਜੀ।
ਇਹ ਆਪਣੇ ਫੋਨ ਆ ਗਏ ਜੀ। ਆਹ ਲਾਲਟਣਾ ਜੀ।
ਲਾ ਠੀਕ ਹੈ ਜੀ।
ਹਾਂਜੀ।
ਕੋਸ਼ਿਸ਼ ਕਰੋ ਉਰੇ ਲਿਆਓ।
ਲਾਲਟਣਾ ਜੀ। ਇਹ ਤੇਲ ਨਾਲ ਚੱਲਦੀ ਜੀ, ਆਪਣੀ ਮਿੱਟੀ ਦੇ ਤੇਲ ਨਾਲ।
ਇਹ ਤੇਲ ਨਾਲ ਚੱਲਦੀ ਸੀ? ਠੀਕ ਹੈ ਜੀ।
ਹਾਂਜੀ। ਇਹ ਅੱਗੇ ਲੈਂਪ ਆ ਗਿਆ ਜੀ।
ਠੀਕ ਹੈ ਜੀ।
ਇਹ ਵੀ ਮਿੱਟੀ ਦੇ ਤੇਲ ਨਾਲ ਚੱਲਦਾ ਹੁੰਦਾ ਸੀ। ਇਹਦਾ ਚਾਨਣ ਜ਼ਿਆਦਾ ਹੁੰਦਾ ਸੀ ਆਪਣੇ ਜੀ।
ਇਹਦਾ ਚਾਨਣ ਜ਼ਿਆਦਾ।
ਇਹ ਚਾਨਣ ਜ਼ਿਆਦਾ ਹੁੰਦਾ ਸੀ ਆਪਣੇ।
ਠੀਕ ਹੈ ਜੀ।
ਹਾਂਜੀ।
ਇਹ ਸਟੋਪ ਹੈ ਜੀ?
ਇਹ ਬੱਤੀਆਂ ਵਾਲਾ ਸਟੋਪ ਆ ਜੀ।
ਬੱਤੀਆਂ ਵਾਲਾ।
ਹਾਂਜੀ, ਇਹ 'ਚ ਬਾਰਾਂ ਤੇਰਾਂ ਬੱਤੀਆਂ ਪੈਂਦੀਆਂ ਸੀ ਇੱਥੇ।
ਅੱਛਾ।
ਇਹ ਬੱਤੀਆਂ ਨਾਲ ਚੱਲਦਾ ਜੀ ਆਪਣੇ ਜੀ।
ਠੀਕ ਹੈ ਜੀ।
ਹਾਂਜੀ। ਇਹ ਆਪਣੇ ਨਿਓਲ ਹੈ ਜੀ, ਊਂਠ ਦੇ ਪੈਰਾਂ ਨੂੰ ਲਾਉਣ ਵਾਸਤੇ ਹੁੰਦੀ ਸੀ ਇਹ।
ਊਂਠ ਦੇ ਪੈਰਾਂ ਨੂੰ ਲਾਉਣ ਵਾਸਤੇ।
ਹਾਂਜੀ, ਜਿਵੇਂ ਹੱਥ ਘੜੀ ਹੁੰਦੀ ਆ, ਉਸ ਤਰ੍ਹਾਂ ਦੀ ਬਣੀ ਹੋਈ ਆ ਇਹ।
ਠੀਕ ਹੈ ਜੀ।
ਹਾਂਜੀ, ਨਿਓਲ ਕਹਿੰਦੇ ਨੇ ਇਹਨੂੰ।
ਠੀਕ ਹੈ ਜੀ। ਕੀ ਨਾਮ ਹੈ ਜੀ?
ਤਰਪਾਈ ਆ ਜੀ ਇਹ।
ਤਰਪਾਈ।
ਹਾਂਜੀ, ਅੱਗੇ ਥੱਲੇ ਬਹਿ ਕੇ ਰੋਟੀ ਖਾਂਦੇ ਸੀ, ਇਹ ਮੂਹਰੇ ਰੱਖ ਦਿੰਦੇ ਸੀ ਆਪਣੇ।
ਠੀਕ ਅੱਛਾ, ਵੀ ਜਿਵੇਂ ਆਪਾਂ ਅੱਜ ਕੱਲ੍ਹ ਮੇਜ਼ ਤੇ ਬਹਿ ਹਾਂਜੀ।
ਜਿਵੇਂ ਮੇਜ਼ ਰੱਖ ਦਿੰਦੇ ਆ ਜੀ, ਮੇਜ਼ ਦਾ ਕੰਮ ਦਿੰਦੀ ਸੀ ਇਹ।
ਅੱਛਾ, ਮੇਜ਼ ਦਾ ਕੰਮ ਦਿੰਦੇ ਸੀ।
ਹਾਂਜੀ।
ਦੋਸਤੋ, ਦੇਖ ਸਕਦੇ ਹੋ ਵੀ ਇਹ ਤਰਪਾਈ ਕਹਿੰਦੇ ਨੇ, ਮੇਜ਼ ਦਾ ਕੰਮ ਦਿੰਦੀ ਸੀ ਅੱਗੇ।
ਹਾਂਜੀ।
ਪੁਰਾਣੇ ਜ਼ਮਾਨੇ 'ਚ ਮੇਜ਼ ਨਹੀਂ ਹੁੰਦੇ ਸੀ, ਥੱਲੇ ਭੁੰਜੇ ਬਹਿ ਜਾਂਦਾ ਸੀ।
ਭੁੰਜੇ ਬਹਿ ਕੇ ਖਾਂਦੇ ਰੋਟੀ ਅੱਗੇ ਜੀ।
ਇਹਦੇ ਉੱਤੇ ਅਹ, ਰੋਟੀ ਰੱਖ ਲੈਂਦੇ।
ਹਾਂਜੀ, ਇਹਦੇ ਥਾਲ ਰੱਖ ਕੇ ਖਾਂਦੇ ਸੀ। ਹਾਂਜੀ, ਇਹ ਪੁਰਾਣੀ ਸ- ਹਾਂਜੀ, ਇਹ ਪੁਰਾਣੀ ਸਵਿੱਚਾਂ ਨੇ ਜੀ। ਲਾਟੂ ਕਹਿੰਦੇ ਨੇ ਇਹਨੂੰ।
ਠੀਕ ਹੈ ਜੀ।
ਇਹ ਇੱਥੇ ਰੱਸੀ ਬੰਨ੍ਹ ਕੇ ਇਹਦੇ ਫਿਰ ਇਹਨੂੰ ਥੱਲੇ ਘੁਮਾਉਂਦੇ ਸੀ।
ਠੀਕ ਹੈ ਜੀ।
ਇਸ ਤਰ੍ਹਾਂ ਘੁੰਮਦਾ ਸੀ ਇਹ।
ਇਹ ਕੀ ਆਹ ਕੀ ਚੀਜ਼ ਹੈ ਜੀ?
ਇਹ ਫੁੱਲਦਾਨ ਹੈ ਜੀ, ਫੁੱਲ ਫੁੱਲ ਰੱਖਣ ਨੂੰ ਜੀ ਆਪਣੇ।
ਅੱਛਾ, ਜਿਵੇਂ ਕੰਚ ਦੇ ਚੱਲ ਪਏ।
ਹਾਂਜੀ ਹਾਂਜੀ। ਆਹ ਫੱਟੀਆਂ ਨੇ ਜੀ, ਅੱਗੇ ਪੜ੍ਹਦੇ ਹੁੰਦੇ ਸੀ ਜਵਾਕ ਇਹਦੇ। ਫੱਟੀਆਂ ਹੁੰਦੀਆਂ ਲੱਕੜ ਦੀਆਂ ਜੀ।
ਪੰਜਾਬੀ ਲੱਕੜ ਦੀ ਫੱਟੀ।
ਹਾਂਜੀ ਹਾਂ।
ਅੱਛਾ, ਇੱਕ ਇਹ ਕੀ ਚੀਜ਼ਾਂ ਨੇ?
ਇਹ ਠੱਪੇ ਨੇ ਜੀ ਆਪਣੇ, ਚਾਦਰਾਂ ਦੇ ਫੁੱਲ ਪਾਉਂਦੀ ਇਹਨਾਂ ਨਾਲ।
ਅੱਛਾ।
ਹਾਂਜੀ, ਅਲੱਗ-ਅਲੱਗ ਡਿਜ਼ਾਈਨ ਨੇ ਇਹਨਾਂ ਦੇ।
ਚਾਦਰਾਂ ਦੇ ਚਾਦਰਾਂ ਦੇ ਫੁੱਲ ਬਣਦੇ।
ਹਾਂ। ਹਾਂਜੀ, ਚਿੱਟੀ ਚਾਦਰ ਦੇ ਯਾਨੀ ਫੁੱਲ ਪਾਉਣ ਵਾਸਤੇ ਹੁੰਦਾ ਸੀ।
ਠੀਕ ਹੈ।
ਹਾਂਜੀ। ਇਹ ਪਣਖ ਆ ਜੀ ਆਪਣੇ, ਜਿਹੜੇ ਝੋਲੇ ਪਾਉਣ ਵਾਸਤੇ ਪਣਖ ਹੁੰਦੀ ਹੈ ਜੀ ਇਹ।
ਠੀਕ ਹੈ। ਝੋਲੇ ਬੁਣਨ ਵਾਸਤੇ।
ਹਾਂਜੀ, ਦਰਿਆ 'ਚ ਝੋਲੇ ਹੁੰਦੇ ਸੀ, ਉਹ ਬੁਣ ਦਿੰਦੇ ਆ ਇਹਨਾਂ ਨਾਲ।
ਪਣਖ।
ਹਾਂ, ਪਣਖ ਕਹਿੰਦੇ।